ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹੈ ਸਰਦਾਰਾ ਸਿੰਘ ਜੌਹਲ ਜੀ ਦੀ ਸਵੈ ਜੀਵਨੀ ਰੰਗਾਂ ਦੀ ਗਾਗਰ ਵਿੱਚੋਂ ਬਚਪਨ ਬਨਾਮ ਬਾਦਸ਼ਾਹੀ, ਲੜੀਵਾਰ ਭਾਗ ਚੌਥਾ। ਵੈਸੇ ਮੈਂ ਦਿਲੋਂ ਚਾਹੁੰਦਾ ਹੁੰਦਾ ਸਾਂ ਕਿ ਕਦੋਂ ਕੁੱਟ ਪਵੇ। ਮੈਂ ਹਮੇਸ਼ਾ ਰਸਤੇ ਵਾਲੇ ਪਾਸੇ ਡੈਸਕ 'ਤੇ ਬੈਠਦਾ ਸਾਂ ਤੇ ਦੂਜੇ ਪਾਸੇ ਮੇਰਾ ਸਾਥੀ ਮੁੰਡਾ। ਇਸ ਕਰਕੇ ਕਿ ਪਹਿਲਾਂ ਮੈਨੂੰ ਕੁੱਟ ਪੈ ਲਵੇ ਤੇ ਫਿਰ ਮੈਂ ਉਹਨੂੰ ਕੁੱਟ ਪੈਂਦੀ ਦਾ ਨਜ਼ਾਰਾ ਮਾਣਾਂ, ਕਿਉਂਕਿ ਕੰਨ ਫੜਾ ਕੇ ਚਿੱਤਾਂ 'ਤੇ ਤੇ ਫਿਰ ਪਿੱਠ 'ਤੇ ਡੰਡੇ ਵੱਜਦੇ ਸਨ। ਹਰ ਡੰਡੇ ਨਾਲ ਉਹਦਾ ਥੋੜ੍ਹਾ ਜਿਹਾ ਪਿਸ਼ਾਬ ਨਿਕਲ ਜਾਂਦਾ ਸੀ, ਜੋ ਸਿਰਫ ਕੱਛਾ ਜਾਂ ਨਿੱਕਰ ਪਾਉਣ ਕਰਕੇ ਸਾਫ਼ ਪਤਾ ਲੱਗ ਜਾਂਦਾ ਸੀ। ਮੈਨੂੰ ਬੜਾ ਆਨੰਦ ਮਿਲਦਾ ਸੀ ਕਿ ਇਹ ਕੁੱਟ ਅਤੇ ਪਿਸ਼ਾਬ ਨਿਕਲਣ ਦਾ ਸੁਮੇਲ ਦੇਖ ਕੇ। ਕਈ ਵਾਰੀ ਮੈਨੂੰ ਦੋਹਰੀ ਮਾਰ ਵੀ ਪੈਣੀ। ਖੈਰ, ਇਸ ਮਾਸਟਰ ਨੂੰ ਕੁੱਟਣ ਦਾ ਸ਼ੌਕ ਸੀ ਤੇ ਮੈਨੂੰ ਮਾਰ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਆਖਿਰ ਇਸ ਮਾਸਟਰ ਨੇ ਮੈਨੂੰ ਤਨਖਾਹ ਲਾ ਦਿੱਤੀ ਕਿ ਪੰਜਾਹ ਰੂਲਰ ਡੰਡੇ ਰੋਜ਼ ਖਾ ਲਿਆ ਕਰ ਤੇ ਭਾਵੇਂ ਬਸਤਾ ਚੁੱਕ ਕੇ ਚਲਿਆ ਜਾਇਆ ਕਰ, ਗੈਰ ਹਾਜ਼ਰੀ ਨਹੀਂ ਲੱਗੇਗੀ। ਫੀਸਾਂ ਤਾਂ ਮੈਂ ਪਹਿਲੀ ਦੂਜੀ ਤਰੀਕ ਤੋਂ ਹੀ ਦੇ ਦਿੰਦਾ ਸੀ ਤਾਂ ਜੋ ਨਾਂ ਨਾ ਕੱਟਿਆ ਜਾਵੇ। ਖੈਰ, ਫਿਰ ਤਾਂ ਮੌਜਾਂ ਹੀ ਲੱਗ ਗਈਆਂ। ਪੰਜਾਹ ਰੂਲਰ ਦੀ ਸਜ਼ਾ ਲੈਣੀ ਤੇ ਬਸ ਸਾਰੀ ਛੁੱਟੀ। ਹੋਰ ਕੁਝ ਪੜ੍ਹਨ ਦੀ ਲੋੜ ਹੀ ਨਾ ਰਹੀ। ਯਕੀਨ ਜਾਣਨਾ, ਇਹ ਮਾਸਟਰ ਪੰਜਾਹ ਦੀ ਬਜਾਏ ਸੱਠ ਰੂਲਰ ਦਾ ਇੱਕ ਡੰਡਾ ਦਿੰਦਾ ਸੀ, ਪਰ ਪੰਜਾਹਾਂ ਵਿੱਚੋਂ ਕੋਈ ਰਿਆਇਤ ਨਹੀਂ ਸੀ ਮਿਲਦੀ। ਇਹ ਸਿਲਸਿਲਾ ਕਈ ਮਹੀਨੇ ਚੱਲਦਾ ਰਿਹਾ। ਇੱਕ ਵਾਰ ਸਾਡੇ ਪਿੰਡ ਦੇ ਮੁੰਡਿਆਂ ਨੇ ਸਲਾਹ ਕੀਤੀ ਕਿ ਸਕੂਲ ਜਾਣ ਦੀ ਬਜਾਏ ਅੱਜ ਜੜ੍ਹਾਂਵਾਲਾ ਸ਼ਹਿਰ ਚੱਲਿਆ ਜਾਵੇ। ਸਰਬਸੰਮਤੀ ਨਾਲ ਜਦੋਂ ਇਹ ਫੈਸਲਾ ਹੋ ਗਿਆ ਤਾਂ ਮੈਂ ਕਿਹਾ, ਤੁਸੀਂ ਚੱਲੋ, ਮੈਂ ਦੌੜ ਕੇ ਤੁਹਾਡੇ ਨਾਲ ਰਲਦਾ ਹਾਂ, ਮੈਨੂੰ ਅੱਜ ਵੀ ਤਨਖਾਹ ਰੂਲਰ ਖਾ ਆਉਣ ਦਿਓ ਤਾਂ ਜੋ ਇੱਕ ਆਨਾ ਜੁਰਮਾਨਾ ਨਾ ਲੱਗੇ। ਮੁੰਡੇ ਮੰਨ ਗਏ ਤੇ ਮੈਂ ਉਸ ਮਾਸਟਰ ਕੋਲ ਜਾ ਪਹੁੰਚਾ ਜੋ ਦੁਆ ਪ੍ਰੇਅਰ ਪ੍ਰੇਅਰ ਤੋਂ ਪਹਿਲਾਂ ਆਪਣੇ ਸਾਥੀ ਅਧਿਆਪਕਾਂ ਨਾਲ ਗੱਲਾਂ ਕਰ ਰਿਹਾ ਸੀ। ਮੈਂ ਬੇਨਤੀ ਕੀਤੀ ਕਿ ਮਾਸਟਰ ਜੀ, ਮੇਰੇ ਅੱਜ ਦੇ ਬਣਦੇ ਰੂਲਰ ਮਾਰ ਲਓ, ਮੈਂ ਸ਼ਹਿਰ ਜਾਣਾ ਹੈ। ਉਹਦੀ ਕਾਫੀ ਹੇਠੀ ਹੋਣੀ ਹੋਈ ਹੋਣੀ ਮੇਰੇ ਖਿਆਲ ਵਿੱਚ। ਉਸਨੇ ਮੈਨੂੰ ਦੋ ਚਾਰ ਬੁਰੀਆਂ ਭਲੀਆਂ ਵੀ ਕਹਿ ਕੇ ਉੱਥੋਂ ਦੌੜਾ ਦਿੱਤਾ ਤੇ ਮੈਂ ਬਾਕੀ ਦੇ ਮੁੰਡਿਆਂ ਨਾਲ ਆ ਰਲਿਆ ਤੇ ਅਸੀਂ ਸਾਰੇ ਉਸ ਦਿਨ ਸਕੂਲ ਦੀ ਬਜਾਏ ਸ਼ਹਿਰ ਦਾ ਗੇੜਾ ਮਾਰ ਆਏ। ਦੂਸਰੇ ਦਿਨ ਮੈਨੂੰ ਪਹਿਲੇ ਪੀਰੀਅਡ ਵਿੱਚ ਹੀ ਉਸ ਮਾਸਟਰ ਨੇ ਖੜ੍ਹਾ ਕਰਕੇ ਆਪਣਾ ਕੁੱਟਣ ਦਾ ਕਾਫੀ ਸ਼ੌਂਕ ਪੂਰਾ ਕੀਤਾ ਤੇ ਮੈਨੂੰ ਕਿਹਾ, ਤੂੰ ਹੁਣ ਸਾਰੀਆਂ ਹੱਦਾਂ ਲੰਘ ਗਿਆ, ਅੱਜ ਤੋਂ ਤੇਰੀ ਇਹ ਸਜ਼ਾ ਮਾਫ਼ ਹੋ ਗਈ। ਉਸ ਤੋਂ ਬਾਅਦ ਉਸ ਮਾਸਟਰ ਨੇ ਮੈਨੂੰ ਮਾਰਨਾ ਛੱਡ ਦਿੱਤਾ। ਇਹੋ ਜਿਹੇ ਵੀ ਅਧਿਆਪਕ ਕਹਿਲਾਉਂਦੇ ਨੇ ਆਪਣੇ ਆਪ ਨੂੰ, ਜੋ ਵਾਹ ਲੱਗਦੀ ਵਿਦਿਆਰਥੀ ਨੂੰ ਪੜ੍ਹਾਉਣ ਦੀ ਬਜਾਏ ਇੱਕ ਢੀਠ ਅਪਰਾਧੀ ਬਣਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਦੇ। ਸਾਡੇ ਪਿੰਡ ਦੇ ਵਸਨੀਕ ਵੈਸੇ ਕਾਫੀ ਲੜਾਕੇ ਮੰਨੇ ਜਾਂਦੇ ਸਨ। ਇਸ ਕਰਕੇ ਵੀ ਤੇ ਮਾਸਟਰ ਅਜੀਤ ਸਿੰਘ ਨਾਲ ਵਾਹ ਪੈਣ ਕਰਕੇ ਸਾਡੇ ਪਿੰਡ ਦੇ ਮੁੰਡੇ ਕਾਫੀ ਇੱਲਤੀ, ਅੱਖੜ ਅਤੇ ਪੜ੍ਹਾਈ ਵਿੱਚ ਢੀਠ ਹੋ ਗਏ ਸਨ ਤੇ ਕਾਫੀ ਤਾਂ ਪੜ੍ਹਾਈ ਛੱਡ ਛਡਾ ਗਏ ਸਨ। ਸਾਡੇ ਬਿਰਤੀਆਂ ਦੇ ਪਣਪਣ ਦੀ ਗੱਲ ਦੱਸਦਾ ਹਾਂ।
ਇੱਕ ਵਾਰ ਸਾਡੇ ਨੌਆਂ ਮੁੰਡਿਆਂ 'ਚੋਂ ਤਿੰਨ ਚਾਰ ਪਾਸ ਹੋਏ। ਫਰਾਲੇ ਪਿੰਡ ਦੇ ਸਾਰੇ ਦੇ ਸਾਰੇ ਮੁੰਡੇ ਹੀ ਪਾਸ ਹੋ ਗਏ ਸਨ ਤੇ ਨਤੀਜਾ ਨਿਕਲਣ ਤੋਂ ਇੱਕ ਦਿਨ ਪਹਿਲਾਂ ਸਾਨੂੰ ਪਤਾ ਲੱਗਾ ਕਿ ਨਤੀਜੇ ਵਾਲੇ ਦਿਨ ਅਸੀਂ ਸਾਰੇ ਕਿਰਪਾਨਾਂ, ਕੁਹਾੜੀਆਂ ਤੇ ਲਾਠੀਆਂ ਆਪਣੇ ਘਰਾਂ 'ਚੋਂ ਚੋਰੀ ਹੀ ਲੈ ਗਏ ਅਤੇ ਰਾਹਾਂ ਵਿੱਚ ਸਕੂਲ ਦੇ ਨੇੜੇ ਲੁਕਾ ਕੇ ਇੱਕ ਮੁੰਡੇ ਨੂੰ ਰਾਖੀ ਬਿਠਾ ਦਿੱਤਾ। ਪ੍ਰੋਗਰਾਮ ਸੀ ਫਰਾਲੇ ਦੇ ਮੁੰਡੇ ਕੁੱਟਣੇ ਨੇ। ਜਦ ਨਤੀਜਾ ਨਿਕਲਿਆ, ਅਸੀਂ ਪਹਿਲੇ ਆ ਕੇ ਆਪਣੇ ਹਥਿਆਰ ਚੁੱਕ ਲਏ, ਪਰ ਮੁੰਡੇ ਪਰ ਫਰਾਲੀਏ ਮੁੰਡਿਆਂ ਨੂੰ ਪਤਾ ਲੱਗ ਗਿਆ। ਉਹ ਹੋਰ ਰਾਹਾਂ ਥਾਣੀਂ ਦੌੜ ਗਏ। ਨਤੀਜੇ ਪਿੱਛੋਂ ਛੁੱਟੀਆਂ ਹੋ ਗਈਆਂ। ਇਸ ਕਰਕੇ ਸਕੂਲ ਦੀ ਸਜ਼ਾ ਤੋਂ ਤਾਂ ਬਚ ਗਏ, ਪਰ ਹੁਣ ਸੋਚਦਾ ਹਾਂ ਕਿ ਮਾੜਾ ਅਧਿਆਪਕ ਆਪਣੇ ਵਿਦਿਆਰਥੀਆਂ ਵਿੱਚ ਅਪਰਾਧੀ ਬਿਰਤੀਆਂ ਕਿਵੇਂ ਬਲਵਾਨ ਕਰ ਸਕਦਾ ਹੈ। ਇਸ ਬਾਰੇ ਸ਼ਾਇਦ ਸਾਡੇ ਸਮਾਜ ਨੇ ਯੋਗ ਧਿਆਨ ਨਹੀਂ ਦਿੱਤਾ, ਇਸ ਸਮੱਸਿਆ ਦੇ ਹੱਲ ਬਾਰੇ ਤਾਂ ਸੋਚਿਆ ਹੀ ਨਹੀਂ, ਪਰ ਇਹ ਸਮੱਸਿਆ ਬਹੁਤ ਗੰਭੀਰ ਹੈ। ਇਹੋ ਜਿਹੇ ਅਧਿਆਪਕ ਹਰ ਸਮੇਂ ਹੋਏ ਹਨ ਅਤੇ ਤਕਰੀਬਨ ਹਰ ਸਕੂਲ ਵਿੱਚ ਹੁੰਦੇ ਹਨ। ਮਾੜਾ ਮੋਟਾ ਹੀ ਫਰਕ ਹੁੰਦਾ ਹੈ। ਮੈਂ ਕਈ ਵਾਰੀ ਸੋਚਦਾ ਹਾਂ ਕਿ ਕਿਵੇਂ ਮੈਂ ਇਹਨਾਂ ਹਾਲਾਤਾਂ ਵਿੱਚੋਂ ਲੰਘ ਕੇ ਇੰਨਾ ਪੜ੍ਹ ਲਿਖ ਗਿਆ ਤੇ ਇੰਨੀਆਂ ਉੱਚ ਪਦਵੀਆਂ ਪ੍ਰਾਪਤ ਕੀਤੀਆਂ। ਇਸ ਦਾ ਕਾਰਨ ਵੀ ਅਧਿਆਪਕ ਹੀ ਹਨ। ਖੈਰ, ਇਸ ਨੂੰ ਚਾਂਸ ਸਮਝੋ ਜਾਂ ਮੇਰੇ ਚੰਗੇ ਭਾਗ। ਮੇਰੇ ਬਾਪ ਨੇ ਫੀਸ ਮਾਫ਼ ਨਾ ਕਰਨ ਕਰਕੇ ਸਾਡੇ ਸਕੂਲ ਦੇ ਹੈੱਡਮਾਸਟਰ ਅਤੇ ਤਿੰਨ ਚਾਰ ਪ੍ਰੈਣਾਂ ਟਿਕਾ ਦਿੱਤੀਆਂ ਸੀ ਅਤੇ ਮਾਮਲਾ ਬੜੇ ਔਖੇ ਹੋ ਕੇ ਰਫ਼ਾ-ਦਫ਼ਾ ਹੋਇਆ ਸੀ। ਮੇਰੇ ਜਿਹੇ ਨਿਕੰਮੇ ਵਿਦਿਆਰਥੀ ਦੀ ਫੀਸ ਮਾਫ਼ ਕਰ ਦੇਣ ਦੀ ਵੀ ਕੋਈ ਤੁਕ ਨਹੀਂ ਸੀ ਬਣਦੀ। ਖੈਰ, ਮੈਂ ਸੱਤਵੀਂ ਜਮਾਤ ਵਿੱਚ ਫੇਲ੍ਹ ਹੋ ਗਿਆ, ਜੋ ਮੈਂ ਹੋਣਾ ਹੀ ਸੀ, ਪਰ ਬਹਾਨਾ ਜਾਂ ਕਾਰਨ ਸਮਝ ਲਿਆ ਗਿਆ ਕਿ ਮੇਰੇ ਬਾਪ ਨੇ ਹੈੱਡਮਾਸਟਰ ਨੂੰ ਕੁੱਟਿਆ ਹੈ। ਨਤੀਜੇ ਵਜੋਂ ਮੈਨੂੰ ਸਕੂਲ 'ਚੋਂ ਹਟਾ ਲਿਆ ਗਿਆ ਤੇ ਪਿੰਡ ਦੀ ਦੂਸਰੀ ਤਰਫ਼ ਓਨੇ ਹੀ ਫਾਸਲੇ 'ਤੇ ਪਾਉਲਣੀ ਵੈਨਕੂਵਰ ਮਿਡਲ ਸਕੂਲ ਵਿੱਚ ਦਾਖ਼ਲ ਕਰਾ ਦਿੱਤਾ ਗਿਆ। ਇੱਥੋਂ ਮੇਰੀ ਜ਼ਿੰਦਗੀ ਵਿੱਚ ਇੱਕ ਵੱਡਾ ਪਰਿਵਰਤਨ ਆਇਆ। ਜਿੱਥੇ ਪਹਿਲੇ ਸਕੂਲ ਵਿੱਚ ਇੱਕ ਸਿੱਖ ਮਾਸਟਰ ਨੇ ਮੇਰੀ ਜ਼ਿੰਦਗੀ ਤਬਾਹ ਕਰਨ ਲਈ ਕੋਈ ਕਸਰ ਨਹੀਂ ਸੀ ਛੱਡੀ, ਉੱਥੇ ਇਸ ਸਕੂਲ ਵਿੱਚ ਇੱਕ ਮੁਸਲਮਾਨ ਮਾਸਟਰ ਨੇ ਮੇਰੀ ਜ਼ਿੰਦਗੀ ਨੂੰ ਇੱਕ ਐਸੇ ਮੋੜ ਦਿੱਤਾ ਕਿ ਮੈਂ ਮੁੜ ਕਿਤੇ ਮੁੜ ਕੇ ਨਹੀਂ ਵੇਖਿਆ। ਮੈਂ ਇੱਥੋਂ ਇੱਕ ਸਿੱਖ ਅਤੇ ਦੂਜੇ ਮੁਸਲਮਾਨ ਮਾਸਟਰ ਕਿਉਂ ਕਿਹਾ ਹੈ? ਇਸ ਲਈ ਕਿ ਮੇਰੇ ਵਿਚਾਰ ਵਿੱਚ ਵਿਦਿਆਰਥੀ ਅਤੇ ਮਜ਼ਹਬ ਦਾ ਕੋਈ ਸੁਜੋੜ ਹੈ ਅਤੇ ਨਾ ਹੀ ਕੋਈ ਮੂਲ ਵਿਰੋਧ। ਜੇ ਹੁੰਦਾ ਤਾਂ ਮੈਂ ਇੱਕ ਸਿੱਖ ਬੱਚਾ ਹੁੰਦਾ ਹੋਇਆ ਇੱਕ ਸਿੱਖ ਮਾਸਟਰ ਮੇਰੇ ਨਾਲ ਚੰਗਾ ਸਲੂਕ ਕਰਦਾ ਤੇ ਮੁਸਲਮਾਨ ਮਾਸਟਰ ਇੰਨਾ ਚੰਗਾ ਵਰਤਾਓ ਨਾ ਕਰਦਾ, ਪਰ ਹੋਇਆ ਇਸ ਤੋਂ ਉੱਕਾ ਹੀ ਉਲਟ। ਇਸ ਲਈ ਮੇਰਾ ਯਕੀਨ ਹੈ, ਅਧਿਆਪਕ ਅਤੇ ਵਿਦਿਆਰਥੀ ਦੇ ਰਿਸ਼ਤੇ ਵਿੱਚ ਮਜ਼ਹਬ ਕੋਈ ਥਾਂ ਨਹੀਂ ਰੱਖਦਾ। ਇਹ ਮਾਸਟਰ ਜੀ ਸਾਡੇ ਪਿੰਡ ਦੇ ਨੇੜੇ ਇੱਕ ਭੱਬੀਆਂ ਵਾਲੇ ਦੇ ਸਨ। ਇਹਨਾਂ ਦਾ ਨਾਂ ਸੂਫ਼ੀ ਮੁਹੰਮਦੀਨ ਸੀ। ਮਜ਼ਹਬੋਂ ਪੱਕੇ ਅਤੇ ਸੱਚੇ ਸੁੱਚੇ ਮੁਸਲਮਾਨ।
ਹਰ ਬੱਚੇ ਨੂੰ ਆਪਣਾ ਬੱਚਾ ਜਾਣ ਕੇ ਪੜ੍ਹਾਉਂਦੇ ਸਨ। ਪਹਿਲੇ ਦੋ ਤਿੰਨ ਦਿਨ ਜਦ ਮੈਂ ਇਹ ਮਾਸਟਰ ਜੀ ਕਲਾਸ ਵਿੱਚ ਪੜ੍ਹਾਉਣ ਆਏ ਤਾਂ ਨਵਾਂ ਵਿਦਿਆਰਥੀ ਹੋਣ ਕਰਕੇ ਮੈਨੂੰ ਸਬਕ ਸਿਖਾਉਣ ਲਈ ਆਖਿਆ। ਇਹ ਉਰਦੂ ਅਤੇ ਫ਼ਾਰਸੀ ਪੜ੍ਹਾਉਂਦੇ ਸਨ। ਇੱਕ ਤਾਂ ਮੇਰੇ ਲਈ ਫ਼ਾਰਸੀ ਨਵਾਂ ਵਿਸ਼ਾ ਹੋਣ ਕਰਕੇ ਅਤੇ ਦੂਜਾ ਪੜ੍ਹਨ ਲਿਖਣ ਦਾ ਸੁਭਾਅ ਹੀ ਨਾ ਹੋਣ ਕਰਕੇ ਮੈਂ ਚੁੱਪ-ਚਾਪ ਉੱਠ ਕੇ ਖੜ੍ਹਾ ਹੋ ਗਿਆ ਅਤੇ ਕੁਝ ਵੀ ਨਾ ਸੁਣਾ ਸਕਿਆ ਅਤੇ ਕਿਸੇ ਸਵਾਲ ਦਾ ਵੀ ਜਵਾਬ ਨਾ ਦੇ ਸਕ ਨਾ ਦਿੱਤਾ। ਕੁਰਸੀ ਤੋਂ ਉੱਠ ਮੇਰੇ ਮੋਢੇ 'ਤੇ ਹੱਥ ਰੱਖ ਮਾਸਟਰ ਜੀ ਨੇ ਇਸ ਪਿਆਰ ਅਤੇ ਕਟਾਕਸ਼ ਨਾਲ ਨਿਰੋਹਾ ਜਿਹਾ ਮਾਰਿਆ ਅਤੇ ਕਿਹਾ, ਪਹਿਲੀ ਵਾਰ ਜ਼ਿੰਦਗੀ ਵਿੱਚ ਆਪਣੇ ਆਪ ਤੋਂ ਸ਼ਰਮ ਆਈ। ਮੈਨੂੰ ਬਿਠਾ ਦਿੱਤਾ ਅਤੇ ਕਲਾਸ ਦੀ ਪੜ੍ਹਾਈ ਹੁੰਦੀ ਰਹੀ। ਮੈਂ ਤਾਂ ਜਿਵੇਂ ਧਰਤੀ ਵਿੱਚ ਹੀ ਗੱਡਿਆ ਗਿਆ ਹੋਵਾਂ। ਕੁਝ ਨਹੀਂ ਪਤਾ ਲੱਗਿਆ ਕਿ ਕੀ ਪੜ੍ਹਿਆ, ਕਿੱਥੋਂ ਤੱਕ ਪੜ੍ਹਿਆ। ਮਾਸਟਰ ਜੀ ਨੇ ਮਾਸਟਰ ਜੀ ਦੇ ਕਲਾਸ 'ਚੋਂ ਚਲੇ ਜਾਣ ਤੋਂ ਬਾਅਦ ਹਾਲੇ ਇੱਕ ਪੀਰੀਅਡ ਹੋਰ ਰਹਿੰਦਾ ਸੀ। ਮੈਂ ਬਸਤਾ ਸਮੇਤ ਇਕੱਲਾ ਹੀ ਘਰ ਆ ਗਿਆ। ਆ ਕੇ ਫ਼ਾਰਸੀ ਦਾ ਨਵਾਂ ਕਾਇਦਾ ਅਤੇ ਉਰਦੂ ਤਰਜਮਾ ਖਰੀਦਿਆ। ਖਰੀਦਣ ਤੋਂ ਬਾਅਦ ਖ਼ਿਆਲ ਆਇਆ ਕਿ ਮੇਰੇ ਬਸਤੇ ਵਿੱਚ ਕਾਇਦਾ ਤਾਂ ਪਹਿਲਾਂ ਹੀ ਸੀ। ਖ਼ੈਰ, ਜੋ ਸਬਕ ਮਾਸਟਰ ਜੀ ਨੇ ਪੜ੍ਹਾਇਆ ਸੀ, ਮੇਰਾ ਸਾਰਾ ਹੀ ਫ਼ਾਰਸੀ ਅਤੇ ਉਸ ਦੇ ਤਰਜਮੇ ਸਮੇਤ ਜ਼ੁਬਾਨੀ ਯਾਦ ਕਰ ਲਿਆ। ਦੂਸਰੇ ਦਿਨ ਜਦ ਮਾਸਟਰ ਜੀ ਨੇ ਹਸਬੇ ਮਾਲੂਮ ਮੈਨੂੰ ਸਬਕ ਸੁਣਾਉਣ ਲਈ ਦਿੱਤਾ ਤਾਂ ਮੈਂ ਉੱਠ ਕੇ ਖੜ੍ਹਾ ਹੋ ਗਿਆ। ਮਾਸਟਰ ਜੀ ਨੇ ਕਿਹਾ, "ਕਾਇਦਾ ਉਠਾਓ।" ਮੈਂ ਉੱਤਰ ਪੜ੍ਹਦਿਆਂ ਹੀ ਮਾਸਟਰ ਜੀ ਨੂੰ ਕਿਹਾ ਕਿ ਕਾਇਦੇ ਦੀ ਜ਼ਰੂਰਤ ਹੀ ਨਹੀਂ। ਇੱਕ ਸਿਰਿਓਂ ਲੈ ਕੇ ਸਬਕ ਪੜ੍ਹਿਆ ਸੀ ਕਿ ਨਹੀਂ ਪੜ੍ਹਿਆ, ਫ਼ਾਰਸੀ ਅਤੇ ਤਰਜਮੇ ਸਮੇਤ ਠੀਕ ਜਾਂ ਗ਼ਲਤ ਸੁਣਾ ਮਾਰਿਆ, ਭਾਵੇਂ ਮੈਂ ਨਾ ਪੜ੍ਹਿਆ ਹੋਇਆ ਸਬਕ ਵੀ ਸੁਣਾ ਦਿੱਤਾ ਸੀ। ਮਾਸਟਰ ਜੀ ਨੇ ਮੈਨੂੰ ਰੋਕਿਆ ਨਹੀਂ। ਜਦ ਮੈਂ ਸਬਕ ਪੂਰਾ ਕਰ ਦਿੱਤਾ ਤਾਂ ਕਲਾਸ ਸਾਰੀ ਸੁੰਨ ਜਿਹੀ ਹੋ ਗਈ। ਮਾਸਟਰ ਜੀ ਨੇ ਆਪਣੇ ਹੱਥ ਵਾਲਾ ਰੂਲਰ ਟੇਬਲ ਉੱਤੇ ਰੱਖ ਕੇ ਉੱਠ ਕੇ ਮੈਨੂੰ ਆ ਕੇ ਥਾਪੀ ਦਿੱਤੀ ਤੇ ਐਲਾਨਿਆ, "ਯੇ ਲੜਕਾ ਵਜ਼ੀਫ਼ਾ ਲੈ ਜਾਏਗਾ।" ਮੇਰੀ ਅੱਠਵੀਂ ਜਮਾਤ ਮੇਂ ਜੋ ਇਮਤਿਹਾਨ ਸਕੂਲ ਬੋਰਡ ਦਾ ਹੁੰਦਾ ਸੀ, ਖਾਸੀ ਪੁਜ਼ੀਸ਼ਨ ਆਈ ਅਤੇ ਮੈਨੂੰ ਅੱਗੇ ਪੜ੍ਹਾਈ ਲਈ ਦੋ ਸਾਲ ਦਾ ਵਜ਼ੀਫ਼ਾ ਮਿਲ ਗਿਆ। ਇੰਨਾ ਫ਼ਰਕ ਪਾ ਦਿੱਤਾ ਕਿ ਮਾਸਟਰ ਜੀ ਨੇ ਆਪਣੇ ਵਿਦਿਆਰਥੀ ਪ੍ਰਤੀ ਸੁਹਿਰਦ ਪਹੁੰਚ ਨੇ। ਉਦੋਂ ਅਤੇ ਉਦੋਂ ਤੋਂ ਉਰਦੂ ਅਤੇ ਫ਼ਾਰਸੀ ਮੇਰੇ ਦੋ ਮਨਭਾਉਂਦੇ ਵਿਸ਼ੇ ਰਹੇ ਹਨ। ਫ਼ਾਰਸੀ ਭਾਵੇਂ ਮੈਂ ਅੱਠਵੀਂ ਤੋਂ ਬਾਅਦ ਰਸਮੀ ਤੌਰ 'ਤੇ ਅੱਗੇ ਨਹੀਂ ਪੜ੍ਹ ਸਕਿਆ, ਪਰ ਈਰਾਨ ਵਿੱਚ ਚਾਰ ਸਾਲ ਯੂਨਾਈਟਿਡ ਨੇਸ਼ਨਜ਼ ਵਿੱਚ ਨੌਕਰੀ ਉੱਤੇ ਰਹਿਣ ਨਾਲ ਮੈਨੂੰ ਫ਼ਾਰਸੀ ਦੀ ਠੀਕ ਗ੍ਰਾਮਰ ਦੇ ਆਧਾਰ 'ਤੇ ਬੋਲਣ ਅਤੇ ਸਮਝਣ ਵਿੱਚ ਕਾਫ਼ੀ ਮੁਹਾਰਤ ਪੈਦਾ ਹੋ ਗਈ। ਉਰਦੂ ਅੱਜ ਵੀ ਮੈਂ ਵਰਤਦਾ ਹਾਂ, ਆਪਣੇ ਪੁਰਾਣੇ ਦੋਸਤਾਂ, ਵਾਕਫ਼ਾਂ ਨੂੰ ਚਿੱਠੀਆਂ ਲਿਖਣ ਲਈ। ਕਿਸੇ ਸੈਮੀਨਾਰ ਜਾਂ ਕਾਨਫ਼ਰੰਸ ਜੋ ਮੈਂ ਬੋਲਣ ਜਾਂ ਬਹਿਸ ਕਰਨ ਲਈ ਨੋਟ ਕਰਦਾ ਹਾਂ, ਉਹ ਵੀ ਆਮ ਤੌਰ 'ਤੇ ਉਰਦੂ ਵਿੱਚ ਹੀ ਕਰਦਾ ਹਾਂ, ਸੈਮੀਨਾਰ ਭਾਵੇਂ ਅੰਗਰੇਜ਼ੀ ਜਾਂ ਪੰਜਾਬੀ ਦਾ ਹੀ ਹੋਵੇ। ਮਾਸਟਰ ਜੀ ਦੀ ਸ਼ਖ਼ਸੀਅਤ ਮੇਰੇ ਅੰਦਰ ਪੂਰੀ ਤਰ੍ਹਾਂ ਘਰ ਕਰ ਗਈ। ਇਹਨਾਂ ਇਹਨਾਂ ਦਾ ਤਰੀਕਾ ਸੀ ਕਿ ਗਰਮੀਆਂ ਵਿੱਚ ਸਕੂਲ ਤੋਂ ਬਾਅਦ ਧੁੱਪ ਬਹੁਤ ਸਖ਼ਤ ਹੋਣ ਕਰਕੇ ਬੱਚਿਆਂ ਨੂੰ ਦੁਪਹਿਰ ਨੂੰ ਘਰ ਨਹੀਂ ਜਾਣ ਦਿੰਦਾ ਸੀ। ਆਪੋ ਆਪਣੀ ਰੋਟੀ ਜੋ ਅਸੀਂ ਨਾਲ ਲੈ ਕੇ ਜਾਂਦੇ ਸਾਂ, ਖਾ ਕੇ ਹੁਕਮਨ ਸੌਣਾ ਪੈਂਦਾ ਸੀ। ਸਾਢੇ ਚਾਰ ਵਜੇ ਉਠਾ ਦਿੱਤਾ ਜਾਂਦਾ ਸੀ। ਭਾਵੇਂ ਸਕੂਲ ਤਾਂ ਸਰਕਾਰੀ ਹੀ ਸੀ, ਪਰ ਮੁਸਲਮਾਨ ਮੁੰਡਿਆਂ ਨੂੰ ਵੁਜ਼ੂ ਕਰਕੇ ਨਮਾਜ਼ ਪੜ੍ਹਨ ਨੂੰ ਕਿਹਾ ਜਾਂਦਾ ਸੀ ਅਤੇ ਹਿੰਦੂ ਸਿੱਖਾਂ ਨੂੰ ਪਿਆਰ ਨਾਲ ਕਿਹਾ ਜਾਂਦਾ ਸੀ ਕਿ ਕਾਫ਼ਰੋ, ਤੁਸੀਂ ਵੀ ਰੱਬ ਦਾ ਨਾਂ ਲੈ ਲਓ। ਫਿਰ ਢਾਈ ਤਿੰਨ ਘੰਟੇ ਢਾਈ ਤਿੰਨ ਘੰਟੇ ਖੂਬ ਪੜ੍ਹਾਈ ਹੁੰਦੀ। ਸੂਰਜ ਕੋਈ ਦੋ ਰੱਸੇ ਰਹਿ ਜਾਂਦਾ ਤਾਂ ਸਾਨੂੰ ਤੋਰ ਦਿੱਤਾ ਜਾਂਦਾ ਸੀ। ਮਾਹੌਲ ਐਸਾ ਸੀ ਕਿ ਜਿਵੇਂ ਬੱਚੇ ਆਪਣੇ ਪਿਓ ਤੋਂ ਪੜ੍ਹਨਾ ਸਿੱਖਦੇ ਹੋਣ। ਕੋਈ ਪੈਸਾ ਇਸ ਪੜ੍ਹਾਈ ਦਾ ਨਹੀਂ ਸੀ, ਕਿਉਂਕਿ ਟਿਊਸ਼ਨ ਦੀ ਬਿਮਾਰੀ ਉਹਨੀਂ ਦਿਨੀਂ ਹਾਲੇ ਸ਼ੁਰੂ ਨਹੀਂ ਹੋਈ ਸੀ। ਇਹਦਾ ਕੋਈ ਨਾ ਕੋਈ ਨਾਂ ਅੱਜ ਤੱਕ ਨਹੀਂ ਸੀ ਜਾਣਦਾ। ਸਾਡੇ ਮਾਸਟਰ ਹੀ ਬਹੁਤ ਪਿਆਰ ਅਤੇ ਲਗਨ ਨਾਲ ਪੜ੍ਹਾਉਂਦੇ ਸਨ। ਇਹ ਨਹੀਂ ਸੀ ਕਿ ਕੋਈ ਸਜ਼ਾ ਨਹੀਂ ਸੀ ਮਿਲੀ, ਪਰ ਪੜ੍ਹਾਈ ਤੋਂ ਨਹੀਂ, ਕਿਸੇ ਹੋਰ ਇੱਲਤ ਜਾਂ ਗਲਤੀ ਤੋਂ ਜ਼ਰੂਰ ਟਿਕਾ ਟਿਕ ਜਾਂਦੀਆਂ ਸਨ। ਇੱਕ ਵਾਰ ਅੱਠਵੀਂ ਜਮਾਤ ਵਿੱਚ ਹੈੱਡਮਾਸਟਰ ਸਾਹਿਬ ਤਾਂ ਸਾਨੂੰ ਤਰੀਖ਼ ਪੜ੍ਹਾਇਆ ਕਰਦੇ ਸਨ ਅਤੇ ਕਲਾਸ ਦੇ ਕਮਰੇ ਅੰਦਰ ਹੀ ਸਾਰੇ ਮਾਸਟਰਾਂ ਦੀ ਇੱਕ ਮੀਟਿੰਗ ਕੀਤੀ। ਅਸੀਂ ਵਿਹਲੇ ਆਪੋ ਆਪਣਾ ਸਬਕ ਯਾਦ ਕਰਦੇ ਰਹੇ। ਮੇਰੇ ਨਾਲ ਇੱਕ ਮੁੰਡਾ ਮੋਹਿੰਦਰ ਕਾਫ਼ੀ ਸ਼ਰਾਰਤੀ ਸੀ। ਅਸੀਂ ਭਾਵੇਂ ਬਾਂਹ ਫੜਨ ਅਤੇ ਛੁਡਾਉਣ ਦਾ ਮੁਕਾਬਲਾ ਕਰਨ ਲੱਗ ਪਏ। ਹੈੱਡਮਾਸਟਰ ਜੀ ਨੇ ਦਬਕਾ ਮਾਰ ਕੇ ਸਾਨੂੰ ਮਨ੍ਹਾ ਕੀਤਾ। ਮਾਸਟਰ ਦੀਆਂ ਜਾਣ ਦੇ ਮਗਰੋਂ ਹੈੱਡਮਾਸਟਰ ਸਾਹਿਬ ਨੇ ਸਾਨੂੰ ਖੜ੍ਹਾ ਕਰ ਲਿਆ। ਚਾਰ ਬੈਂਤਾਂ ਟਿਕਾਈਆਂ ਮੇਰੇ ਦੋਹਾਂ ਹੱਥਾਂ 'ਤੇ। ਜਦ ਮਹਿੰਦਰ ਨੇ ਪਹਿਲੀ ਬੈਂਤ ਵੱਜੀ ਤਾਂ ਉਹਦਾ ਪਿਸ਼ਾਬ ਨਿਕਲ ਗਿਆ ਤੇ ਪਜਾਮਾ ਭਿੱਜ ਗਿਆ। ਉਦੋਂ ਸਕੂਲੇ ਕੱਚਿਆਂ ਪਜਾਮਿਆਂ ਨਾਲ ਹੀ ਜਾਈਦਾ ਸੀ। ਦਰਅਸਲ ਮੈਨੂੰ ਪਹਿਲਾ ਪਜਾਮਾ, ਉਹ ਵੀ ਘਰ ਦੇ ਬਣੇ ਖੱਦਰ ਦਾ, ਅੱਠਵੀਂ ਜਮਾਤ ਵਿੱਚ ਜਾ ਕੇ ਹੀ ਪ੍ਰਾਪਤ ਹੋਇਆ ਸੀ। ਮਹਿੰਦਰ ਦਾ ਪਿਸ਼ਾਬ ਨਿਕਲਿਆ ਦੇਖ ਕੇ ਬੇਹੱਦ ਕਹਿ, ਬਦਕਮਬਖ਼ਤ ਕਹਿ ਕੇ ਮਾਸਟਰ ਜੀ ਨੇ ਹੋਰ ਬੈਂਤ ਨਾ ਮਾਰੀ। ਮਹਿੰਦਰ ਦੇ ਬੈਂਤਾਂ ਨਾ ਖਾਣ 'ਤੇ ਮੇਰੇ ਮਨ ਨੂੰ ਕਾਫ਼ੀ ਤਕਲੀਫ਼ ਹੋਈ। ਮੇਰੇ ਮੂੰਹੋਂ ਸੁਭਾਵਿਕ ਹੀ ਨਿਕਲ ਗਿਆ, "ਮਾਸਟਰ ਜੀ, ਮੈਂ ਪਿਸ਼ਾਬ ਕਰ ਦਿੱਤਾ ਤਾਂ ਮੈਂ ਤਾਂ ਮੇਰੇ ਵੀ ਬੈਂਤਾਂ ਤੋਂ ਬਚ ਜਾਵਾਂਗਾ।" ਨਤੀਜੇ ਵਜੋਂ ਮੇਰੇ ਦੋ ਬੈਂਤਾਂ ਹੋਰ ਪੈ ਗਈਆਂ। ਸੱਟ ਤਾਂ ਬੜੀ ਲੱਗੀ, ਪਰ ਪੁਰਾਣਾ ਤਜਰਬਾ ਕੰਮ ਆ ਗਿਆ। ਇਹੋ ਜਿਹੀ ਸਜ਼ਾ ਮੁੰਡਿਆਂ ਵਿੱਚ ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ ਸੀ ਗਿਣੀ ਜਾਂਦੀ, ਪਰ ਫਿਰ ਵੀ ਕਲਾਸ 'ਚੋਂ ਸਿਰਕੱਢ ਵਿਦਿਆਰਥੀ ਹੋਣ ਕਾਰਨ ਕੁਝ ਕੁਝ ਮਹਿਸੂਸ ਹੋਇਆ। ਸੋਚਿਆ, ਅੱਗੇ ਤੋਂ ਕਦੀ ਇਹੋ ਜਿਹੀ ਹਰਕਤ ਨਹੀਂ ਕਰਾਂਗਾ। ਇਹ ਅਜੀਬ ਗੱਲ ਲੱਗਦੀ ਹੈ ਕਿ ਇੱਕ ਬੱਚਾ ਜੋ ਪੰਜਾਹ-ਪੰਜਾਹ ਡੰਡੇ ਖਾ ਕੇ ਟਸ ਤੋਂ ਮਸ ਨਹੀਂ ਸੀ ਹੋਇਆ, ਉਹ ਇਸ ਵੇਲੇ ਚਾਰ ਬੈਂਤਾਂ ਦੀ ਮਾਰ ਖਾ ਕੇ ਇਹ ਸੰਕਲਪ ਕਰ ਬੈਠਾ ਕਿ ਮੁੜ ਕਦੀ ਇਹੋ ਜਿਹੀ ਬਦਤਮੀਜ਼ੀ ਜਾਂ ਗਲਤੀ ਨਹੀਂ ਕਰਾਂਗਾ। ਕੁਝ ਦੇਰ ਪਿੱਛੋਂ ਜੀਅ ਕਰਦਾ ਪੈਰੀਂ ਡਿੱਗ ਕੇ ਮਾਸਟਰ ਜੀ ਤੋਂ ਮਾਫ਼ੀ ਮੰਗਾਂ, ਪਰ ਕਲਾਸ ਵਿੱਚ ਹੇਠੀ ਹੋਣ ਤੋਂ ਡਰਦਿਆਂ ਹੀ ਇਹ ਨਾ ਕਰ ਸਕਿਆ। ਇਸ ਪਰਿਵਰਤਨ ਅਤੇ ਇਸ ਪ੍ਰਣ 'ਤੇ ਡਟੇ ਰਹਿਣ ਅਤੇ ਇਹਨਾਂ ਸਤਿਕਾਰਯੋਗ ਮਾਸਟਰਾਂ ਦੇ ਮੇਰੇ ਅੰਦਰ ਸਵੈ-ਮਾਣ ਕੁੱਟ-ਕੁੱਟ ਕੇ ਭਰ ਦੇਣ ਦਾ ਨਤੀਜਾ ਇੱਕ ਹੋਰ ਉਦਾਹਰਨ ਦੱਸਦਾ ਹਾਂ।
ਦੇਸ਼ ਦੇ ਬਟਵਾਰੇ ਤੋਂ ਬਾਅਦ ਮੈਂ ਆਪਣੇ ਨਵੇਂ ਮੁੜ ਵਸੇ ਪਿੰਡ ਕੋਲ ਨੂਰ ਮਹਿਲ, ਜ਼ਿਲ੍ਹਾ ਜਲੰਧਰ, ਦੁਆਬਾ ਆਰੀਆ ਸਕੂਲ ਵਿੱਚ ਦਸਵੀਂ ਜਮਾਤ ਵਿੱਚ ਦਾਖ਼ਲ ਹੋਇਆ। ਇੱਥੇ ਵੀ ਮੈਂ ਕਲਾਸ ਦੇ ਪਹਿਲੇ ਨੰਬਰ 'ਤੇ ਵਿਦਿਆਰਥੀ ਸੀ। ਬਟਵਾਰੇ ਦਾ ਜੋਖਮ ਝੱਲਣ ਤੋਂ ਬਾਅਦ ਅਤੇ ਪੜ੍ਹਾਈ ਵਿੱਚ ਲੰਮਾ ਵਿਘਨ ਪੈਣ ਦੇ ਬਾਵਜੂਦ ਵੀ ਮੈਂ ਦਸਵੀਂ ਜਮਾਤ ਦੇ ਇਮਤਿਹਾਨ 'ਚੋਂ, ਜੋ ਉਸ ਵਕਤ ਪੰਜਾਬ ਯੂਨੀਵਰਸਿਟੀ ਦਾ ਇਮਤਿਹਾਨ ਹੁੰਦਾ ਸੀ, ਆਪਣੇ ਜ਼ਿਲ੍ਹੇ 'ਚ ਪਹਿਲੇ ਨੰਬਰ 'ਤੇ ਆਇਆ ਸਾਂ ਅਤੇ ਯੂਨੀਵਰਸਿਟੀ ਦਾ ਮੈਰਿਟ ਸਕਾਲਰਸ਼ਿਪ ਲਿਆ ਲਿਆ ਸੀ। ਦੱਸਣ ਵਾਲੀ ਗੱਲ ਇਹ ਹੈ ਕਿ ਸਾਡੇ ਹਿਸਾਬ ਦੇ ਮਾਸਟਰ ਉਂਝ ਤਾਂ ਬੜੇ ਚੰਗੇ ਸਨ ਅਤੇ ਵਿਦਿਆਰਥੀ ਨੂੰ ਬਹੁਤ ਲਗਨ ਅਤੇ ਪਿਆਰ ਨਾਲ ਪੜ੍ਹਾਉਂਦੇ ਸਨ। ਭਾਵੇਂ ਜਿੰਨੀ ਵਾਰ ਮਰਜ਼ੀ ਸਵਾਲ ਸਮਝ ਲਵੋ, ਅੱਕਦੇ ਨਹੀਂ ਸਨ, ਪਰ ਨਿਆਂ ਦੇ ਕੁਝ ਜ਼ਿਆਦਾ ਹੀ ਪੱਕੇ ਸਨ। ਜੇ ਘਰੋਂ ਹੋਮਵਰਕ ਵਜੋਂ ਦਿੱਤੇ ਸਵਾਲ ਨਾ ਕਰਕੇ ਜਾਈਏ ਤਾਂ ਜਿੰਨੇ ਸਵਾਲ ਨਾ ਕਰੋ, ਓਨੇ ਹੀ ਡੰਡੇ ਗਿਣ ਕੇ ਮਾਰਦੇ ਸਨ। ਕੋਈ ਲਿਹਾਜ਼ ਨਹੀਂ ਸਨ ਕਰਦੇ ਅਤੇ ਕੋਈ ਵੱਧ ਡੰਡਾ ਨਹੀਂ ਸੀ ਮਾਰਦੇ। ਮੈਂ ਕਦੀ ਵੀ ਘਰ ਦਾ ਕੰਮ ਕੀਤੇ ਬਗੈਰ ਨਹੀਂ ਸੀ ਜਾਂਦਾ। ਇੱਕ ਦਿਨ ਕੰਮ ਤਾਂ ਮੈਂ ਕੀਤਾ ਹੋਇਆ ਸੀ, ਪਰ ਕਾਪੀ ਕੁਦਰਤੀ ਘਰ ਭੁੱਲ ਗਿਆ। ਮੇਰੀ ਵਾਰੀ ਆਈ ਤਾਂ ਮੈਂ ਸੱਚੋ ਸੱਚ ਦੱਸਿਆ। ਮਾਸਟਰ ਜੀ ਨੇ ਯਕੀਨ ਕਰ ਲਿਆ, ਪਰ ਸਜ਼ਾ ਮਾਫ਼ ਨਾ ਕੀਤੀ। ਮੈਨੂੰ ਦੋ ਜਾਂ ਤਿੰਨ ਡੰਡੇ ਹੱਥਾਂ 'ਤੇ ਖਾਣੇ ਪਏ। ਹੱਥਾਂ ਦੀ ਸੱਟ ਤਾਂ ਸ਼ਾਇਦ ਇੰਨੀ ਮਹਿਸੂਸ ਨਾ ਹੋਈ, ਪਰ ਮਾਨਸਿਕ ਤੌਰ 'ਤੇ ਬੜੀ ਚੋਟ ਵੱਜੀ, ਕਿਉਂਕਿ ਕਲਾਸ ਵਿੱਚ ਮੇਰੀ ਸਾਖ ਸੀ। ਮੇਰੇ ਨਾਲ ਡੈਸਕ 'ਤੇ ਇੱਕ ਲੜਕੀ ਬੈਠੀ ਸੀ, ਜੋ ਹੈੱਡਮਾਸਟਰ ਦੀ ਧੀ ਸੀ ਅਤੇ ਹੈੱਡਮਾਸਟਰ ਸਾਹਿਬ ਪਿੰਡੀ ਦਾਸ ਸੇਠ ਬੜੇ ਬਾ-ਇੱਜ਼ਤ ਸ਼ਖ਼ਸ ਸਨ ਅਤੇ ਮੈਨੂੰ ਬਹੁਤ ਪਿਆਰ ਕਰਦੇ ਸਨ। ਮੈਨੂੰ ਆਪਣਾ ਬੱਚਾ ਸਮਝ ਕੇ ਉਹਨਾਂ ਨੇ ਘਰ ਆਉਣ ਜਾਣ ਦੀ ਵੀ ਖੁੱਲ੍ਹ ਇਜਾਜ਼ਤ ਦਿੱਤੀ ਹੋਈ ਸੀ। ਇਸ ਕਰਕੇ ਮੇਰੇ ਦਿਲ ਵਿੱਚ ਉਹਨਾਂ ਦੀ ਲੜਕੀ ਦੀ ਬਹੁਤ ਹੀ ਇੱਜ਼ਤ ਸੀ ਅਤੇ ਮੈਨੂੰ ਕੁਝ ਵੱਡਾ ਹੋਣ ਕਰਕੇ ਬੜੀ ਇੱਜ਼ਤ ਨਾਲ ਦੇਖਦੀ ਸੀ। ਕਲਾਸ ਵਿੱਚ ਅਤੇ ਖਾਸ ਕਰਕੇ ਉਸ ਲੜਕੀ ਦੇ ਸਾਹਮਣੇ ਡੰਡੇ ਪੈਣ 'ਤੇ ਮੈਂ ਆਪਣੀ ਬਹੁਤ ਹਕਤ ਮਹਿਸੂਸ ਕੀਤੀ, ਪਰ ਕਰ ਕੁਝ ਨਹੀਂ ਸੀ ਸਕਦਾ। ਸਾਰਾ ਦਿਨ ਸੋਚਦਾ ਰਿਹਾ ਕਿ ਕੀ ਕੀਤਾ ਜਾਵੇ। ਆਖਰ ਸਵੈਮਾਨ ਰੱਖਣ ਲਈ ਇੱਕ ਤਰਕੀਬ ਸੁੱਝ ਗਈ। ਮੈਂ ਉਹਨਾਂ ਮਾਸਟਰ ਜੀ ਦਾ ਦਿੱਤਾ ਹਿਸਾਬ ਦਾ ਕੰਮ ਤਾਂ ਰੋਜ਼ ਕਰ ਲੈਣਾ, ਪਰ ਕਾਪੀ ਦਿਖਾਉਣੀ ਉੱਕਾ ਹੀ ਬੰਦ ਕਰ ਦਿੱਤੀ। ਕਾਪੀ ਡੈਸਕ ਵਿੱਚ ਪਈ ਹੋਣ 'ਤੇ ਇਹ ਕਹਿ ਦੇਣਾ ਕਿ ਕੰਮ ਨਹੀਂ ਕਰ ਸਕਿਆ। ਨਤੀਜੇ ਵਜੋਂ ਰੋਜ਼ ਦੋ-ਦੋ ਡੰਡੇ ਖ ਪੈਣੇ ਸ਼ੁਰੂ ਹੋ ਗਏ। ਸੱਟ ਤਾਂ ਵੱਜਦੀ ਸੀ, ਪਰ ਕਸੀਸ ਵੱਟ ਕੇ ਜਰ ਜਾਣੀ। ਆਖਰ ਮਾਸਟਰ ਜੀ ਵੀ ਪਰੇਸ਼ਾਨ ਅਤੇ ਕਲਾਸ ਵੀ ਹੈਰਾਨ ਕਿ ਮੈਂ ਕੰਮ ਕਰਨਾ ਕਿਉਂ ਛੱਡ ਗਿਆ। ਉਸ ਲੜਕੀ ਨੇ ਵੀ ਦੋ ਤਿੰਨ ਵਾਰ ਘਰ ਗਏ ਨੂੰ ਪੁੱਛਿਆ ਕਿ ਮੈਂ ਕੋਈ ਉੱਤਰ ਨਾ ਦਿੱਤਾ। ਆਖਰ ਨਿਰਾਸ਼ ਹੋ ਕੇ ਹਿਸਾਬ ਦੇ ਮਾਸਟਰ ਨੇ ਇੱਕ ਦਿਨ ਮੇਰੀ ਹੈੱਡਮਾਸਟਰ ਸਾਹਿਬ ਦੇ ਅੱਗੇ ਸ਼ਿਕਾਇਤ ਕੀਤੀ ਕਿ ਮੈਂ ਕੰਮ ਕਰਨਾ ਹੀ ਬੰਦ ਕਰ ਦਿੱਤਾ। ਹੈੱਡਮਾਸਟਰ ਜੀ ਨੂੰ ਵੀ ਇਸ ਤੋਂ ਪਹਿਲਾਂ ਆਪਣੀ ਲੜਕੀ ਤੋਂ ਪਤਾ ਲੱਗ ਚੁੱਕਾ ਸੀ ਅਤੇ ਮੈਨੂੰ ਸੱਦਿਆ ਗਿਆ ਅਤੇ ਪੁੱਛਣ 'ਤੇ ਮੈਂ ਸਭ ਕੁਝ ਸੱਚ-ਸੱਚ ਦਿੱਤਾ ਦੱਸ ਦਿੱਤਾ। ਮੈਥੋਂ ਕਾਪੀ ਮੰਗਾਈ ਗਈ ਤਾਂ ਮਾਸਟਰ ਜੀ ਅਤੇ ਹੈੱਡਮਾਸਟਰ ਸਾਹਿਬ ਹੈਰਾਨ ਹੋ ਗਏ। ਮੈਂ ਸਾਰੇ ਦਾ ਸਾਰਾ ਦਿੱਤਾ ਹੋਇਆ ਕੰਮ ਰੋਜ਼ ਦੀ ਰੋਜ਼ ਕਰਦਾ ਰਿਹਾ। ਹਿਸਾਬ ਦੇ ਮਾਸਟਰ ਨੇ ਮੈਨੂੰ ਕਲਾਵੇਂ ਵਿੱਚ ਲੈ ਕੇ ਪਿਆਰ ਦਿੱਤਾ ਅਤੇ ਕਿਹਾ, ਮੈਥੋਂ ਗਲਤੀ ਹੋ ਗਈ।
ਮੇਰੇ ਦਿਲ ਵਿੱਚ ਉਸ ਮਾਸਟਰ ਦੀ ਇੱਜ਼ਤ ਅਥਾਹ ਵਧ ਗਈ। ਉਹਨਾਂ ਸਾਰੀ ਗੱਲ ਕਲਾਸ ਵਿੱਚ ਦੱਸੀ ਅਤੇ ਇਹ ਮੇਰੀ ਗਲਤੀ ਹੈ। ਇਹ ਤਾਂ ਸੀ ਨਮੂਨਾ ਇੱਕ ਸਵੈ-ਮਾਨ ਦਾ, ਜਿਸਦਾ ਜਾਗ ਮੇਰੇ ਅੰਦਰ ਮੇਰੇ ਮਿਡਲ ਸਕੂਲ ਦੇ ਮਾਸਟਰਾਂ, ਖ਼ਾਸ ਕਰਕੇ ਸੂਫ਼ੀ ਮੁਹੰਮਦੀਨ ਮਾਸਟਰ ਨੇ ਲਾਇਆ। ਪਰਮਾਤਮਾ ਦੀ ਦਇਆ ਨਾਲ ਇਸ ਸਵੈ-ਮਾਨ ਨੂੰ ਅੱਜ ਤੱਕ ਮੈਂ ਹੱਥੋਂ ਨਹੀਂ ਖੋਹਿਆ, ਚਾਹੇ ਕਈ ਵਾਰ ਮੈਨੂੰ ਕਾਫ਼ੀ ਨੁਕਸਾਨ ਵੀ ਝੱਲਣਾ ਪਿਆ। ਇੱਕ ਦੋ ਵਾਰ ਉੱਚ ਪਦਵੀ ਦੀਆਂ ਅਸਾਮੀਆਂ ਵੀ ਹੱਥੋਂ ਗੁਆਈਆਂ, ਜੋ ਇੱਕ ਵਾਰ ਜਾ ਕੇ ਮੰਗਣ ਨਾਲ ਵੀ ਮਿਲ ਸਕਦੀਆਂ ਸਨ, ਪਰ ਆਤਮਾ ਨੂੰ ਮੰਗਣ ਦੀ ਇਜਾਜ਼ਤ ਨਾ ਦਿੱਤੀ। ਇਸ ਸਵੈ-ਮਾਨ ਨੂੰ ਪਾਲਣ ਲਈ ਹੀ ਮੈਂ ਜ਼ਿੰਦਗੀ ਵਿੱਚ ਬਹੁਤ ਮਿਹਨਤ ਕੀਤੀ ਹੈ, ਜੋ ਮੇਰੀ ਕਾਮਯਾਬੀ ਦਾ ਇੱਕ ਬਹੁਤ ਵੱਡਾ ਕਾਰਨ ਹੈ। ਪਰ ਇਸ ਹਿਸਾਬ ਦੇ ਮਾਸਟਰ ਜੀ ਦੀ ਮਿਸਾਲ ਨੇ ਮੈਨੂੰ ਜ਼ਿੰਦਗੀ ਵਿੱਚ ਇੱਕ ਹੋਰ ਵਡਮੁੱਲਾ ਸਬਕ ਵੀ ਸਿਖਾਇਆ ਹੈ। ਉਹ ਇਹ ਕਿ ਮੇਰੀ ਗਲਤੀ ਕਿ ਆਪਣੀ ਗਲਤੀ ਇੱਕ ਮਜ਼ਬੂਤ ਸ਼ਖ਼ਸੀਅਤ ਦਾ ਇਨਸਾਨ ਹੀ ਮੰਨ ਸਕਦਾ ਹੈ, ਕੋਈ ਮਾੜਾ ਮੋਟਾ ਨਹੀਂ। ਆਪਣੀ ਗਲਤੀ ਨੂੰ ਤਾਕਤ ਵਿੱਚ ਹੁੰਦਿਆਂ ਹੋਇਆਂ ਵੀ ਮੰਨ ਲੈਣਾ ਤੇ ਇਹ ਕਹਿ ਦੇਣਾ ਕਿ ਮੇਰੀ ਗਲਤੀ ਹੈ, ਇਹ ਪਰਪੱਕ ਸ਼ਖ਼ਸੀਅਤ ਅਤੇ ਦ੍ਰਿੜਤਾ ਦੀ ਨਿਸ਼ਾਨੀ ਹੈ, ਕਮਜ਼ੋਰੀ ਦੀ ਨਹੀਂ। ਕਮਜ਼ੋਰ ਸ਼ਖ਼ਸੀਅਤ ਤਾਂ ਆਪਣੀ ਗਲਤੀ ਕਦੀ ਮੰਨਦੀ ਹੀ ਨਹੀਂ ਅਤੇ ਜਨਤਕ ਤੌਰ 'ਤੇ ਤਾਂ ਉੱਕਾ ਹੀ ਨਹੀਂ। ਸਕੂਲ ਵਿੱਚ ਇੰਜ ਵੱਖੋ-ਵੱਖਰੇ ਪੱਧਰ ਦੀ ਜਿਸਮਾਨੀ ਸਜ਼ਾ ਸਹਿ ਕੇ ਅਤੇ ਉਸ ਸਜ਼ਾ ਦੇ ਵੱਖ-ਵੱਖ ਅਸਰ ਦੇਖ ਕੇ ਮੈਨੂੰ ਯਕੀਨ ਹੋ ਗਿਆ ਕਿ ਜਿਸਮਾਨੀ ਸਜ਼ਾ ਨਾਲ ਕੋਈ ਬੱਚਾ ਜਾਂ ਬੰਦਾ ਸੁਧਰਿਆ ਨਹੀਂ ਜਾ ਸਕਦਾ। ਫਿਰ ਵੀ ਇਨਸਾਨ ਗਲਤੀਆਂ ਕਰਦਾ ਹੈ ਤੇ ਮੈਂ ਵੀ ਕੀਤੀਆਂ। ਇਹ ਇੰਨਾ ਪੱਕਾ ਸਬਕ ਸਿੱਖ ਕੇ ਵੀ ਜਦ ਮੇਰੀ ਵਾਰੀ ਆਈ ਤਾਂ ਮੈਂ ਗਲਤੀ ਕਰ ਗਿਆ। ਬੀ ਐੱਸ ਸੀ ਪਾਸ ਕਰਕੇ ਮੁੜ ਥੋੜ੍ਹੀ ਦੇਰ ਲਈ ਆਪਣੇ ਹੀ ਪੁਰਾਣੇ ਸਕੂਲ ਦੋਆਬਾ ਆਰੀਆ ਸਕੂਲ ਨੂਰ ਮਹਿਲ ਵਿੱਚ ਅਧਿਆਪਕ ਲੱਗ ਗਿਆ। ਉੱਥੇ ਮੈਂ ਵੀ ਬੱਚਿਆਂ ਨੂੰ ਜਿਸਮਾਨੀ ਸਜ਼ਾ ਦਿੱਤੀ, ਪਰ ਪੋਲੀ-ਪੋਲੀ। ਇੱਕ ਵਿਦਿਆਰਥੀ ਮੇਰੇ ਵਾਂਗੂੰ ਹੀ, ਸਗੋਂ ਮੈਥੋਂ ਵੀ ਵੱਧ ਢੀਠ ਮੈਨੂੰ ਟੱਕਰ ਗਿਆ। ਦੋ-ਚਾਰ ਦਿਨਾਂ ਤੋਂ ਬਾਅਦ ਹੀ ਮੈਂ ਭਾਂਪ ਗਿਆ ਕਿ ਇਹ ਮੇਰੇ ਵਾਲਾ ਹੀ ਕੇਸ ਹੈ। ਮੈਂ ਉਸ ਨੂੰ ਦੋ-ਚਾਰ ਦਿਨਾਂ ਜੁਦਾ ਦੱਸ ਸੱਦ ਕੇ ਸਮਝਾਇਆ ਤੇ ਬੜੇ ਪਿਆਰ ਨਾਲ ਉਸ ਨੂੰ ਹੌਸਲਾ ਦੇਣਾ ਸ਼ੁਰੂ ਕੀਤਾ ਤੇ ਸਜ਼ਾ ਦੇਣੀ ਬੰਦ ਕਰ ਦਿੱਤੀ। ਦੋ ਹਫ਼ਤਿਆਂ ਵਿੱਚ ਹੀ ਉਹ ਵਿਦਿਆਰਥੀ ਚੱਲ ਤੁਰਿਆ। ਉਸ ਤੋਂ ਬਾਅਦ ਮੈਂ ਉਸ ਸਕੂਲ ਵਿੱਚ ਕੋਈ ਇੱਕ ਸਾਲ ਪੜ੍ਹਾਇਆ, ਪਰ ਕਦੀ ਕਿਸੇ ਬੱਚੇ ਨੂੰ ਜਿਸਮਾਨੀ ਸਜ਼ਾ ਨਹੀਂ ਦਿੱਤੀ। ਇਹ ਸਕੂਲ ਦੀ ਹੀ ਜਾਂ ਵਿਦਿਆਰਥੀਆਂ ਦੀ ਗੱਲ ਹੀ ਨਹੀਂ, ਸਗੋਂ ਬੱਚਿਆਂ ਵਾਸਤੇ ਹਰ ਥਾਂ ਢੁਕਦੀ ਹੈ। ਇੱਕ ਵਾਰ ਮੇਰਾ ਲੜਕਾ, ਛੋਟਾ ਜਿਹਾ, ਕੋਈ ਚਾਰ ਕੁ ਸਾਲ ਦਾ ਸੀ, ਕੋਈ ਗਲਤੀ ਕਰ ਬੈਠਾ। ਮੈਂ ਉਸਨੂੰ ਥਪੇੜਾ ਟਿਕਾ ਦਿੱਤਾ ਅਤੇ ਗਲਤੀ ਮੰਨਣ ਨੂੰ ਕਿਹਾ, ਪਰ ਉਸਨੇ ਗਲਤੀ ਨਾ ਮੰਨੀ। ਮੈਂ ਉਸਨੂੰ ਲੱਤਾਂ ਤੋਂ ਫੜ ਕੇ ਪੁੱਠਾ ਕਰ ਦਿੱਤਾ। ਉਸਨੇ ਫੇਰ ਵੀ ਗਲਤੀ ਨਾ ਮੰਨੀ। ਮੈਨੂੰ ਝਟਪਟ ਮਹਿਸੂਸ ਹੋਇਆ ਕਿ ਮੈਂ ਸਖ਼ਤੀ ਗਲਤੀ ਕਰ ਰਿਹਾ ਹਾਂ। ਗੁੱਸੇ ਦੇ ਵੱਸ ਹੋ ਕੇ ਮੈਂ ਫੌਰਨ ਉਸਨੂੰ ਛਾਤੀ ਨਾਲ ਲਾ ਲਿਆ। ਭਾਵੇਂ ਬੱਚਾ ਛੋਟਾ ਸੀ, ਪਰ ਮੈਂ ਸਮਝਦਾਰ ਸਮਝਦਾ ਹਾਂ ਕਿ ਬੱਚਾ ਬੱਚੇ ਦਾ ਸਵੈ-ਮਾਣ ਛੋਟੀ ਉਮਰ ਵਿੱਚ ਪੁੰਗਰਦਾ ਹੈ ਤੇ ਪ੍ਰਬਲ ਹੁੰਦਾ ਹੈ, ਜਿੰਨਾ ਕਿਸੇ ਵੱਡੇ ਬੰਦੇ ਦਾ। ਜਿਸ ਇਨਸਾਨ ਦਾ ਸਵੈ-ਮਾਣ ਛੋਟੀ ਉਮਰ ਵਿੱਚ ਪੁੰਗਰਦਾ ਹੈ ਤੇ ਪ੍ਰਬਲ ਨਹੀਂ ਹੁੰਦਾ, ਉਹ ਆਪਣਾ ਸਵੈ-ਮਾਣ ਅਗਲੀ ਉਮਰ ਵਿੱਚ ਵੀ ਨਹੀਂ ਰੱਖ ਸਕਦਾ। ਮੈਂ ਮੰਨਦਾ ਹਾਂ ਕਿ ਮੈਨੂੰ ਗੁੱਸਾ ਬਹੁਤ ਆਉਂਦਾ ਹੈ ਤੇ ਬਹੁਤ ਛੇਤੀ ਆਉਂਦਾ ਹੈ। ਕੋਈ ਕੰਮ ਕੋਈ ਗਲਤ ਕੰਮ ਦੇਖ ਕੇ ਮੈਂ ਛੇਤੀ ਕਿਤੇ ਜਰ ਨਹੀਂ ਸਕਦਾ ਤੇ ਫੌਰਨ ਭੜਕ ਉੱਠਦਾ ਹਾਂ। ਪਰ ਮੇਰਾ ਗੁੱਸਾ ਕਦੀ ਵੀ ਦੋ ਚਾਰ ਮਿੰਟ ਤੋਂ ਵੱਧ ਨਹੀਂ ਹੁੰਦਾ। ਜਿਸ ਨਾਲ ਗੁੱਸਾ ਹੋਵੇ, ਉਸ ਨਾਲ ਉਸ ਤੋਂ ਪਿੱਛੋਂ ਪਿਆਰ ਵੀ ਵੱਧ ਜਾਂਦਾ ਹੈ। ਇਸ ਗੁੱਸੇ ਵਿੱਚ ਵੀ ਇੱਕ ਦੋ ਵਾਰ ਥੱਪੜੀ ਤਾਂ ਮੈਂ ਵੀ ਆਪਣੇ ਪੋਤਰੇ ਦੇ ਵੀ ਟਿਕਾ ਚੁੱਕਾ ਹਾਂ, ਜਿਸ ਨੂੰ ਮੈਂ ਜਾਨ ਨਾਲੋਂ ਵੀ ਵੱਧ ਪਿਆਰ ਕਰਦਾ ਹਾਂ। ਪਰ ਬੱਚੇ ਨੂੰ ਚਪੇੜ ਮਾਰ ਕੇ ਬਾਅਦ ਵਿੱਚ ਮੈਂ ਖੁਦ ਰੋਂਦਾ ਹਾਂ। ਪਤਾ ਨਹੀਂ ਇਹ ਮੇਰੀ ਕਮਜ਼ੋਰੀ ਹੈ ਜਾਂ ਸ਼ਖਸੀਅਤ ਦੀ ਮਜ਼ਬੂਤੀ, ਪਰ ਮੈਂ ਕਿਸੇ ਬੱਚੇ ਨੂੰ ਕੋਈ ਵੀ ਹੋਰ ਮਾਰਦਾ ਨਹੀਂ ਝੱਲ ਸਕਦਾ। ਇਹ ਬਚਪਨ ਦੀਆਂ ਰੰਗ ਬਰੰਗੀਆਂ ਸਜ਼ਾਵਾਂ ਦਾ ਨਤੀਜਾ ਹੈ ਕਿ ਸਜ਼ਾ ਤੋਂ ਡਰ ਵੀ ਨਹੀਂ ਲੱਗਦਾ ਅਤੇ ਇਸ ਨੂੰ ਗੈਰ ਇਨਸਾਨੀ ਹਰਕਤ ਵੀ ਸਮਝਦਾ ਹਾਂ। ਮੇਰੇ ਵਿਚਾਰ ਵਿੱਚ ਜਿਸਮਾਨੀ ਸਜ਼ਾ ਕਿਸੇ ਵੀ ਸਮੱਸਿਆ ਦਾ ਕੋਈ ਹੱਲ ਨਹੀਂ। ਪਿਆਰ ਅਤੇ ਸੁਹਿਰਦ ਪਹੁੰਚ ਜ਼ਿਆਦਾ ਕਾਰਗਰ ਹੁੰਦੀ ਹੈ, ਚਾਹੇ ਬੱਚਾ ਹੋਵੇ ਚਾਹੇ ਕੋਈ ਨੌਜਵਾਨ। ਸਕੂਲ ਵਿੱਚ ਬੱਚਿਆਂ ਨੂੰ ਜਿਸਮਾਨੀ ਸਜ਼ਾ ਤਾਂ ਇੱਕ ਪਾਸੇ ਸਮਝਦਾ ਹਾਂ ਕਿ ਮੈਂ ਵੱਡਿਆਂ ਨੂੰ ਜਾਂ ਨੌਜਵਾਨਾਂ ਨੂੰ ਜੋ ਪੁਲਿਸ ਸਜ਼ਾ ਦਿੰਦੀ ਹੈ, ਉਹ ਵੀ ਉਲਟਾ ਅਸਰ ਕਰਦੀ ਹੈ। ਸਜ਼ਾ ਤਾਂ ਪਹਿਲੀ ਕੱਟਣੀ ਹੀ ਔਖੀ ਹੁੰਦੀ ਹੈ ਜੋ ਮਹਿਸੂਸ ਹੁੰਦੀ ਹੈ। ਉਸ ਤੋਂ ਬਾਅਦ ਤਾਂ ਸਜ਼ਾ ਪਾਉਣ ਵਾਲਾ ਢੀਠ ਹੋ ਜਾਂਦਾ ਹੈ ਅਤੇ ਅਪਰਾਧੀ ਬਿਰਤੀ ਉਸ ਵਿੱਚੋਂ ਪ੍ਰਬਲ ਹੋਣ ਲੱਗਦੀ ਹੈ ਅਤੇ ਇਸ ਨਾਲ ਹੀ ਸਜ਼ਾ ਦੇਣ ਵਾਲੇ ਦੀ ਇਨਸਾਨੀ ਬਿਰਤੀ ਅਤੇ ਸੋਚ ਉੱਖੜ ਕੇ ਹੈਵਾਨਾਂ ਨਾਲੋਂ ਵੀ ਬਦਤਰ ਹੋ ਜਾਂਦਾ ਹੈ। ਮੇਰੇ ਵਿਚਾਰ ਵਿੱਚ ਸਜ਼ਾ ਪਾਉਣ ਵਾਲੇ ਨਾਲੋਂ ਸਜ਼ਾ ਦੇਣ ਵਾਲੇ ਦੀ ਮਾਨਸਿਕਤਾ ਅਤੇ ਸ਼ਖਸੀਅਤ ਵਿੱਚ ਵੱਧ ਗਿਰਾਵਟ ਆਉਂਦੀ ਹੈ। ਚਾਹੇ ਉਹ ਇੱਕ ਅਧਿਆਪਕ ਹੋਵੇ, ਮਾਪੇ ਹੋਵੇ ਜਾਂ ਫਿਰ ਪੁਲਿਸ ਅਧਿਕਾਰੀ। ਸਭ ਤੋਂ ਉੱਤੇ ਇੱਕ ਅਜਿਹਾ ਅਸਰ ਹੁੰਦਾ ਹੈ ਜਿਸਮਾਨੀ ਸਜ਼ਾ ਦਾ, ਤਸੀਹੇ ਦੇਣ ਵਾਲੇ ਦੀ ਆਤਮਾ ਕਸਾਈ ਅਤੇ ਪਹਿਲਾ ਬੱਕਰਾ ਵੱਢਣ ਵਾਂਗ ਇੱਕ ਦੋ ਵਾਰ ਤਾਂ ਆਵਾਜ਼ ਦਿੰਦੀ ਹੈ, ਪਰ ਹੌਲੀ-ਹੌਲੀ ਆਤਮਾ ਦੀ ਆਵਾਜ਼ ਮੱਧਮ ਹੋ ਜਾਂਦੀ ਹੈ ਤੇ ਆਖਰ ਖਾਮੋਸ਼ ਹੋ ਜਾਂਦੀ ਹੈ। ਇਸ ਸੰਦਰਭ ਵਿੱਚ ਮੈਂ ਸੋਚਦਾ ਹਾਂ ਕਿ ਇਹ ਪੁਲਿਸ ਦੀ ਤਸ਼ੱਦਦ ਕਰਦੀ ਹੈ ਤੇ ਗੈਰ ਇਨਸਾਨੀ ਤਸੀਹੇ ਦਿੰਦੀ ਹੈ, ਭਾਵੇਂ ਇਹ ਤਸੀਹੇ ਅਪਰਾਧੀਆਂ ਅਤੇ ਅੱਤਵਾਦੀਆਂ ਨੂੰ ਕਿਉਂ ਨਾ ਦਿੱਤੇ ਜਾਵੇ। ਕਿਵੇਂ ਇੱਕ ਇਨਸਾਨ ਦੂਜੇ ਦੀ ਪੀੜ, ਕੁਰਲਾਹਟ ਅਤੇ ਚੀਕਾਂ ਵਾਸਤੇ ਸੁਣ ਕੇ ਫਿਰ ਵੀ ਆਪਣੇ ਹੱਥਾਂ ਨੂੰ ਨਹੀਂ ਸੰਕੋਚਦਾ? ਕਿਉਂ ਉਸਦੇ ਦਿਲ ਵਿੱਚ ਤਰਸ ਅਤੇ ਰਹਿਮ ਨਹੀਂ ਉਪਜਦਾ? ਇਸ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਪੁਲਿਸ ਵਾਲੇ ਵੀ ਕਾਫੀ ਸ਼ਰੀਫ ਹੁੰਦੇ ਹਨ। ਕਈ ਤਾਂ ਦੇਵਤੇ ਸਰੂਪ ਵੀ ਹੁੰਦੇ ਨੇ, ਖਾਸ ਕਰਕੇ ਅਫਸਰ ਸ਼੍ਰੇਣੀ ਵਿੱਚ। ਪਰ ਅਕਸਰ ਇਹਨਾਂ ਦੀ ਵਿਗੜੀ ਹੋਈ ਕੁਰਖਤ ਸ਼ਖਸੀਅਤ ਇਹਨਾਂ ਦੇ ਚਿਹਰਿਆਂ 'ਤੇ ਸਾਫ਼ ਲਿਖੀ ਜਾਂਦੀ ਹੈ। ਪੰਜਾਬ ਦੀ ਪੁਲਿਸ ਤਾਂ ਆਪਣੀ ਸਖਤੀ ਅਤੇ ਗੈਰ ਇਨਸਾਨੀ ਵਤੀਰੇ ਬਾਰੇ ਸਾਰੇ ਦੇਸ਼ ਵਿੱਚ ਪ੍ਰਸਿੱਧ ਹੈ। ਜਿਸ ਆਦਮੀ ਨੇ ਇਸ ਮਹਿਕਮੇ ਵਿੱਚ, ਖਾਸ ਕਰਕੇ ਥਾਣਿਆਂ ਵਿੱਚ ਕੰਮ ਕੀਤਾ ਹੈ, ਉਹ ਤਾਂ ਭਾਵੇਂ ਸਿਵਲ ਵਰਦੀ ਵਿੱਚ ਹੀ ਹੋਵੇ, ਦੂਰੋਂ ਦਿਸ ਪੈਂਦਾ ਹੈ। ਇੱਕ ਤਾਂ ਸ਼ਕਲ ਹੀ ਕੁਰਖਤ ਹੁੰਦੀ ਹੋ ਜਾਂਦੀ ਹੈ ਤੇ ਦੂਜੀ ਬੋਲੀ ਵੀ ਅਣਘੜ ਅਤੇ ਘਟੀਆ ਕਿਸਮ ਦੀ ਹੋ ਜਾਂਦੀ ਹੈ। ਜੇ ਸ਼ਕਲੋਂ ਨਾ ਪਛਾਣਿਆ ਜਾਵੇ ਤਾਂ ਬੋਲਣ ਤੋਂ ਫੱਟ ਪਛਾਣਿਆ ਜਾਂਦਾ ਹੈ। ਇਸੇ ਤਰ੍ਹਾਂ ਇਹਨਾਂ ਮਾਸਟਰਾਂ ਦਾ ਆਚਰਣ ਅਤੇ ਵਤੀਰਾ ਘਟੀਆ ਹੋਵੇ ਅਤੇ ਇੱਕ ਚੰਗੇ ਅਧਿਆਪਕ ਦੀਆਂ ਕਦਰਾਂ ਕੀਮਤਾਂ ਦਾ ਮਾਲਕ ਨਾ ਹੋਵੇ ਤਾਂ ਉਸਦੀ ਸ਼ਕਲ ਵੀ ਫੁੱਟ-ਫੁੱਟ ਕੇ ਉਸਦੇ ਅੰਦਰਲੇ ਦੀ ਨਿਸ਼ਾਨਦੇਹੀ ਕਰਦੀ ਹੈ। ਅਮਰੀਕਾ ਦੇ ਰਾਸ਼ਟਰਪਤੀ ਲਿੰਕਨ ਨੂੰ ਉਸ ਦੇ ਅਹੁਦੇ ਸੰਭਾਲਣ 'ਤੇ ਉਸ ਦੇ ਕੁਝ ਮਿੱਤਰਾਂ ਨੇ ਕਿਸੇ ਵਿਅਕਤੀ ਦੀ ਇੱਕ ਸਿਫਤ ਸਿਫਾਰਸ਼ ਕਰਦਿਆਂ ਕਿਹਾ ਸੀ ਕਿ ਇਸ ਨੂੰ ਆਪਣੀ ਕੈਬਨਿਟ ਮੰਤਰੀ ਮੰਡਲ ਵਿੱਚ ਲੈ ਲਵੋ। ਲਿੰਕਨ ਨੇ ਉੱਤਰ ਦਿੱਤਾ ਕਿ ਉਹ ਉਸ ਨੂੰ ਵਿਅਕਤੀ ਦੀ ਸ਼ਕਲ ਚੰਗੀ ਨਹੀਂ ਲੱਗਦੀ। ਦੋਸਤਾਂ ਨੇ ਕਿਹਾ ਕਿ ਇਸ ਵਿੱਚ ਉਸ ਵਿਚਾਰੇ ਦਾ ਕੀ ਕਸੂਰ ਹੈ, ਸ਼ਕਲ ਤਾਂ ਰੱਬ ਨੇ ਬਣਾਈ ਹੈ। ਲਿੰਕਨ ਨੇ ਉੱਤਰ ਦਿੱਤਾ ਕਿ ਨਹੀਂ, ਚਾਲੀ ਸਾਲ ਤੋਂ ਪਿੱਛੋਂ ਹਰ ਆਦਮੀ ਆਪਣੇ ਚਿਹਰੇ ਦਾ ਖੁਦ ਜ਼ਿੰਮੇਵਾਰ ਹੁੰਦਾ ਹੈ। ਇੰਨੀ ਦੇਰ ਲਈ ਜ਼ਿੰਦਗੀ ਦੀਆਂ ਕਰਤੂਤਾਂ ਚਿਹਰੇ ਉੱਤੇ ਉਕਰੀਆਂ ਜਾਂਦੀਆਂ ਹਨ ਅਤੇ ਚਿਹਰਾ ਬਦਲ ਜਾਂਦਾ ਹੈ। ਇਹ ਗੱਲ ਮੈਨੂੰ ਬਿਲਕੁਲ ਠੀਕ ਲੱਗਦੀ ਹੈ। ਚਿਹਰੇ ਦਾ ਪ੍ਰਭਾਵ ਇਨਸਾਨ ਦੇ ਅੰਦਰਲੇ ਪ੍ਰਗਟਾਵ ਹੁੰਦਾ ਹੈ। ਇਸ ਕਰਕੇ ਭੈੜੀਆਂ ਕਰਤੂਤਾਂ ਕਰਨ ਵਾਲਿਆਂ ਦੇ ਚਿਹਰੇ ਵੀ ਕੁਰਵਕਤ ਹੋ ਜਾਂਦੇ ਹਨ ਅਤੇ ਚਲਾਕ ਬੰਦਿਆਂ ਦੇ ਚਿਹਰੇ ਮੀਸਣਾਪਣ ਝਲਕ ਉੱਠਦਾ ਹੈ ਅਤੇ ਇਨਸਾਨ ਦੇ ਚਿਹਰੇ 'ਤੇ ਨੂਰ ਆ ਜਾਂਦਾ ਹੈ ਅਤੇ ਨੇਕ ਇਨਸਾਨਾਂ ਦੇ ਚਿਹਰਿਆਂ 'ਤੇ ਨੂਰ ਆ ਜਾਂਦਾ ਹੈ। ਅਗਲੇਰੀ ਜ਼ਿੰਦਗੀ ਦੀ ਪਹੁੰਚ ਛੋਟੀ ਉਮਰ ਵਿੱਚ ਮਾਂ-ਬਾਪ ਦੀ ਸੁਹਬਤ, ਸਿਖਲਾਈ ਅਤੇ ਮੁੱਢਲੀ ਸਿੱਖਿਆ ਵਿੱਚ ਅਧਿਆਪਕਾਂ ਤੋਂ ਪ੍ਰਾਪਤ ਹੁੰਦੀ ਹੈ। ਜੇ ਇਸ ਵੇਲੇ ਇਹ ਇਨਸਾਨੀ ਕਦਰਾਂ ਕੀਮਤਾਂ ਕੱਚੀਆਂ ਰਹਿ ਜਾਣ ਤਾਂ ਜ਼ਿੰਦਗੀ ਦੇ ਪੰਥ ਵਿੱਚ ਕੁਰਵਕਤ ਅਤੇ ਘਟੀਆ ਹਾਲਾਤ ਅਤੇ ਵਿਅਕਤੀਆਂ ਨਾਲ ਲਾਭ ਵਾਹ ਪੈਣ ਨਾਲ ਇਨਸਾਨ ਅੱਛੀਆਂ ਕਦਰਾਂ ਕੀਮਤਾਂ ਛੇਤੀ ਹੀ ਖੋ ਬੈਠਦਾ ਹੈ। ਧੰਨਵਾਦ ਜੀ।